ਲੈ ਵੀ ਇੰਟੀਰੀਅਰ ਤਾਂ ਮਿੱਤਰਾ ਲਿਸ਼ਕਾਂ ਹੀ ਮਾਰਦਾ। ਸੀਟ ਕਵਰ ਪੂਰੇ ਸੋਹਣੇ ਆ ਗੱਡੀ ਦੇ ਵਿੱਚ, ਇੰਟੀਰੀਅਰ ਜਮਾ ਸਾਫ ਸੁਥਰਾ, ਇੰਜਨ ਗੇਅਰ ਦੀ ਬਿਲਕੁਲ ਓਕੇ। 2012 ਮਾਡਲ ਹੈ, ਓਰੀਜਨਲ VDI ਆ, ਦੂਜੇ ਨਾਂ ਤੇ ਆ। ਪਹਿਲੇ ਦੂਜੇ ਨਾਂ ਤੇ ਗੱਡੀ ਬਹੁਤ ਘੱਟ ਮਿਲਦੀ ਆ ਬਾਈ ਜੀ, ਬਹੁਤ ਘੱਟ। ਇਹ ਦੂਜੇ ਨਾਂ ਤੇ ਆ, ਪੱਕੇ ਨੰਬਰ ਦੀ ਆ, ਬਠਿੰਡਾ ਦੀ। ਸਤਿ ਸ਼੍ਰੀ ਅਕਾਲ ਦਰਸ਼ਕ ਵੀਰੋ, ਤੁਹਾਡਾ ਸਵਾਗਤ ਆ PB03 ਕਾਰ ਬਾਜ਼ਾਰ ਦੇ ਉੱਤੇ। ਲਓ ਵੀ ਮਿੱਤਰੋ, ਤੁਸੀਂ ਡਿਜ਼ਾਇਰ ਦਾ ਆਪਾਂ ਨੂੰ ਉਲਾਂਭਾ ਦਿੰਦੇ ਹੁੰਦੇ ਸੀ ਵੀ ਡਿਜ਼ਾਇਰ ਗੱਡੀ ਨਹੀਂ ਲੈ ਕੇ ਆਉਂਦੇ। ਲੈ ਵੀ ਗੁਰਭੇਜ ਕਰਾਂ ਮਾੜਾ ਜਿਹਾ ਪਹਿਲਾਂ ਫਰੰਟ ਤੇ ਟਾਇਰਾਂ ਤੇ ਮਰਵਾਈ ਕਰਾਂ ਨਿਗਾਹ। ਤੇ ਵੀ ਜਿਹੜੀ ਟਾਇਰਾਂ ਦੀ ਹਾਲਤ ਆ ਗੱਡੀ ਦੇ ਨਾ, ਚਾਰੋਂ ਟਾਇਰ ਐ ਮੰਨ ਲਓ ਵੀ 80 85 ਪੈਸੇ ਪਏ ਆ। ਜਿਹੜੀ ਗੱਲ ਤਾਂ ਬਾਈ ਜੀ ਆਪਾਂ ਹੁੰਦੀ ਆ ਸਾਫ਼, ਉਹੀ ਦੱਸਦੇ ਆ। ਠੀਕ ਹੈ ਜੀ, ਮਾੜੀ ਮੋਟੀ ਹਲਕੀ ਫੁਲਕੀ ਟਚਿੰਗ ਹੈਗੀ ਆ। PB 3 Bathinda number ਆ, ਦੂਜੇ ਓਨਰ ਦੀ ਆ, ਦੂਜੇ ਨਾਂ ਤੇ ਗੱਡੀ ਆ ਬਾਈ ਜੀ, ਚਿੱਟੇ ਕਲਰ ਦੇ ਵਿੱਚ ਆ ਗੱਡੀ, ਇੰਜਨ ਗੇਅਰ ਦੀ ਬਿਲਕੁਲ ਓਕੇ ਆ। ਗੁਰਭੇਜ ਥੋੜੀ ਜਿਹੀ ਉਧਰੋਂ ਨਾ ਮਾੜਾ ਜਿਹਾ ਚੰਗੀ ਤਰ੍ਹਾਂ ਆ ਟਾਇਰਾਂ ਤੇ ਜ਼ਰੂਰ ਮਰਵਾਈ ਨਿਗਾਹ ਦੁਬਾਰੇ। ਟਾਇਰ ਸਾਰੇ ਪੂਰੇ ਵਧੀਆ ਹੈਗੇ, ਹਲਕੀ ਫੁਲਕੀ ਮਾੜੀ ਮੋਟੀ ਟਚਿੰਗ ਆ ਗੱਡੀ ਦੇ ਵਿੱਚ। 2012 ਮਾਡਲ, ਸੀਸੇ ਤਕਰੀਬਨ ਤੁਸੀਂ ਐਂ ਮੰਨ ਕੇ ਚੱਲੋ ਸੱਜਣੋ, ਤੁਸੀਂ ਇੱਕ ਸੀਸਾ ਵੀ ਨਹੀਂ ਚੇਂਜ ਕਰਨਾ, ਇੱਕ ਵੀ, ਸਾਰੇ ਸੀਸੇ ਨਾਲ ਦੇ, ਕੁਛ ਨਹੀਂ ਕਰਨਾ, ਓਕੇ ਗੱਲਬਾਤ ਆ। ਡਿੱਗੀ ਡੁੱਗੀ ਤੇ ਬਈ ਚੰਗੀ ਤਰ੍ਹਾਂ ਮਰਵਾ ਦੀ ਨਿਗਾਹ। ਓਰੀਜਨਲ VDI 2012 model, ਦੂਜੇ ਨਾਂ ਤੇ ਆ ਤੇ ਘੈਂਟ ਗੱਲਬਾਤ ਆ ਗੱਡੀ ਦੇ ਵਿੱਚ। ਲੈ ਵੀ ਗੁਰਭੇਜ, ਲੈ ਵੀ ਇੰਟੀਰੀਅਰ ਤਾਂ ਮਿੱਤਰਾ ਲਿਸ਼ਕਾਂ ਹੀ ਮਾਰਦਾ। ਸੀਟ ਕਵਰ ਪੂਰੇ ਸੋਹਣੇ ਆ ਗੱਡੀ ਦੇ ਵਿੱਚ, ਇੰਟੀਰੀਅਰ ਜਮਾ ਸਾਫ ਸੁਥਰਾ, ਇੰਜਨ ਗੇਅਰ ਦੀ ਬਿਲਕੁਲ ਓਕੇ। ਚੰਗੀ ਗੱਡੀ ਆ ਬਾਈ, ਮਾੜੀ ਗੱਡੀ ਆਪਾਂ ਰੱਖਦੇ ਨਹੀਂ। ਓਰੀਜਨਲ VDI ਹੈ। ਆਪਾਂ ਵਧੀਆ ਘਰੋਂ ਗੱਡੀਆਂ ਹੁੰਦੀਆਂ ਜਿਹੜੀਆਂ ਜੀ, ਘਰੋਂ ਗੱਡੀਆਂ ਖਰੀਦਦੇ ਆ ਤੇ ਵਧੀਆ ਘੈਂਟ ਗੱਡੀਆਂ ਦੇ ਸੌਦਾ ਕਰੀਦਾ ਤੇ ਘੈਂਟ ਹੀ ਤੁਹਾਨੂੰ ਮਿੱਤਰੋ ਗੱਡੀਆਂ ਦੇਈਦੀਆਂ। ਲੈ ਵੀ ਗੁਰਭੇਜ, ਇੱਧਰ ਕਰਾਂ ਮਾੜਾ ਜਿਹਾ ਮਰਵਾਈ ਨਿਗਾਹ ਇੰਜਣ ਤੇ। ਲੈ ਮਾਰਦਾ ਨਾ ਲਿਸ਼ਕਾ। ਇੱਕ ਆਹ ਚੀਜ਼ ਬਈ ਇਹਦੇ ਨਾਲ ਏਸ਼ੀਅਮ ਢਕਿਆ ਵਾ ਹੁੰਦਾ ਹੈਗਾ, ਕਈ ਵਾਰੀ ਵਹਿਮ ਕਰ ਜਾਂਦਾ ਕਹਿੰਦਾ ਵੀ ਆਹ ਕਾਗਜ਼ ਜਿਹਾ ਕੀ ਪਾਇਆ ਪਿਆ। ਗੋਡੇ ਪਿੱਲਰ ਤੇ ਮਰਾ ਦੀ ਨਿਗਾਹ, ਬੈਟਰੀ ਪੂਰੀ ਵਧੀਆ, ਫੱਟੀ ਸਾਰੀ ਨਾਲ ਦੀ, ਸਾਰੀ ਗੱਡੀ ਓਰੀਜਨਲ ਗੋਡੇ ਪਿੱਲਰਾਂ ਦੀ ਬਿਲਕੁਲ ਓਕੇ। ਲੈ ਵੀ ਤੁਹਾਨੂੰ ਜਾਣਕਾਰੀ ਆਪਾਂ 00 ਰਿਪੋਰਟ ਦੀ ਦੇਵਾਂਗੇ, ਵਧੀਆ ਜਾਣਕਾਰੀ ਦੇਵਾਂਗੇ, ਬਿਲਕੁਲ ਓਕੇ। ਉਹੀ ਜਿਹੀ ਜਾਣਕਾਰੀ ਨਹੀਂ ਦਿੰਦੇ, ਬਿਲਕੁਲ ਜਮਾ ਸਹੀ ਜਾਣਕਾਰੀ ਦੇਵਾਂਗੇ। 2012 ਮਾਡਲ ਹੈ, ਓਰੀਜਨਲ VDI ਆ, ਦੂਜੇ ਨਾਂ ਤੇ ਆ। ਪਹਿਲੇ ਦੂਜੇ ਨਾਂ ਤੇ ਗੱਡੀ ਬਹੁਤ ਘੱਟ ਮਿਲਦੀ ਆ ਬਾਈ ਜੀ, ਬਹੁਤ ਘੱਟ। ਇਹ ਦੂਜੇ ਨਾਂ ਤੇ ਆ, ਪੱਕੇ ਨੰਬਰ ਦੀ ਆ, ਬਠਿੰਡਾ ਦੀ। ਡਾਕੂਮੈਂਟ ਤੁਹਾਨੂੰ ਮਿਲ ਜਾਣਗੇ ਨਾਲ। ਤੇ ਜਿਹੜੀ ਇੱਕ ਆਪਣੀ ਹੋਰ ਬੇਨਤੀ ਹੈ, ਜਿਹੜੀ ਆਪਾਂ ਗੱਡੀ ਵੇਚਦੇ ਆ ਬਾਈ ਜੀ, ਹਰ ਇੱਕ ਗੱਡੀ ਨਾ ਨਾਂ ਕਿਰਾਏ ਤੋਂ ਬਿਨਾਂ ਗੱਡੀ ਨਹੀਂ ਦਿੰਦੇ ਆਪਾਂ। ਜੇ ਕਿਸੇ ਨੇ ਆਪਣੇ ਤੋਂ ਗੱਡੀ ਖਰੀਦਣੀ ਹੁੰਦੀ ਆ ਤਾਂ ਆਪਾਂ ਨਾਂ ਕਰਵਾ ਕੇ ਗੱਡੀ ਦੇਵਾਂਗੇ, ਫੀਸ ਤੁਹਾਡੀ ਹੋਊਗੀ। ਠੀਕ ਹੈ ਜੀ, 2012 ਮਾਡਲ, ਓਰੀਜਨਲ VDI, ਪੱਕੇ ਨੰਬਰ ਦੀ, ਦੂਜੇ ਨਾਂ ਦੀ, ਰੰਗ ਪੇਂਟ ਦੇ ਵਿੱਚ ਮਾੜੀ ਮੋਟੀ ਟਚਿੰਗ ਹੈਗੀ, ਬਾਕੀ ਸਾਰੀ ਗੱਡੀ ਓਕੇ ਆ। ਰੇਟ ਬਿਲਕੁਲ ਜਾਇਜ਼ ਆ, 2,70,000 ਰੁਪਇਆ ਡਿਮਾਂਡ ਆ, ਬਾਕੀ ਨੈਗੋਸ਼ੀਏਬਲ ਰੇਟ ਆ, ਮਾਣ ਤਾਣ ਹੋ ਜਾਊਗਾ। ਨੰਬਰ ਸਕਰੀਨ ਤੇ ਆ, ਪੇਜ ਨੂੰ ਫੋਲੋ ਕਰਕੇ ਰੱਖ ਲਓ, Punjab Toor ਨੂੰ ਇੰਸਟਾਗ੍ਰਾਮ, YouTube ਤੇ ਫੇਸਬੁੱਕ ਤੇ। ਸਤਿ ਸ਼੍ਰੀ ਅਕਾਲ ਜੀ।